ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੇ ਇੱਕ ਫੇਮਸ ਕਪਲ ਦੀਪ ਮਠਾੜੂ ਤੇ ਉਹਨਾਂ ਦੀ ਵਾਈਫ ਸੰਦੀਪ ਕੌਰ, ਜਿਹੜੇ ਕਿ ਅੱਜ ਕੱਲ੍ਹ ਬਹੁਤ ਚਰਚਾ ਦੇ ਵਿੱਚ ਨੇ। ਹਰ ਇੱਕ ਚੈਨਲ ਦੇ ਉੱਤੇ ਉਹਨਾਂ ਦੀ ਵੀਡੀਓ ਚੱਲ ਰਹੀ ਹੈ ਕਿ ਉਹ ਦੋਨੋਂ ਅਲੱਗ ਹੋ ਰਹੇ ਨੇ, ਉਹ ਡਿਵੋਰਸ ਲੈ ਰਹੇ ਨੇ, ਹਨਾ। ਹੁਣ ਇਹ ਨਹੀਂ ਪਤਾ ਕਿ ਉਹਨਾਂ 'ਚ ਇੱਦਾਂ ਦਾ ਕੁਝ ਹੋਇਆ ਵੀ ਆ ਜਾਂ ਨਹੀਂ ਹੋਇਆ, ਇਹ ਤਾਂ ਉਹਨਾਂ ਨੂੰ ਪਤਾ, ਹਨਾ। ਤੇ ਉਹਨਾਂ ਦੀ ਜਿਹੜੀ ਵਾਈਫ ਆ ਸੰਦੀਪ, ਉਹ ਕਾਫੀ ਦਿਨਾਂ ਤੋਂ ਆਪਣੇ ਪੇਕੇ ਘਰ ਗਈ ਹੋਈ ਆ ਤੇ ਇੱਧਰ ਜਿਹੜਾ ਦੀਪ ਆ, ਉਹ ਕੁਛ ਇੰਸਟਾ ਦੇ ਉੱਤੇ ਉਹਨਾਂ ਨੇ ਕੁਛ ਵੀਡੀਓਜ਼ ਪਾਈਆਂ ਸੀ ਜਿਨ੍ਹਾਂ ਦੇ Song ਸੀਗੇ ਜਿਹੜੇ ਉਹ ਇੱਦਾਂ ਦੇ ਸੀਗੇ, ਹਨਾ, ਵੀ ਸੈਡ ਜੇ Song ਸੀ। ਤਾਂ ਉਹਨਾਂ ਚੀਜ਼ਾਂ ਤੋਂ ਲੋਕ ਅੰਦਾਜ਼ਾ ਲਾ ਲੈਂਦੇ ਨੇਗੇ ਵੀ ਇਹ ਇਹਦੇ ਬਲੌਗਾਂ ਦੇ ਵਿੱਚ ਸੰਦੀਪ ਨਹੀਂ ਆ ਰਹੀ ਤੇ ਉਹ ਆਪਣੇ ਪੇਕੇ ਘਰ ਰਹਿ ਰਹੀ ਆ, ਤੇ ਇੱਧਰ ਜਿਹੜਾ ਦੀਪ ਆ ਸੈਡ ਵੀਡੀਓਜ਼ ਪਾ ਰਿਹਾ, ਤਾਂ ਉਹਨਾਂ ਦੇ ਵਿੱਚ ਕੁਛ ਨਾ ਕੁਛ ਚੱਲ ਰਿਹਾ ਗਾ ਤੇ ਉਹ ਅਲੱਗ ਹੋ ਰਹੇ ਨੇ ਜਾਂ ਉਹ ਤਲਾਕ ਲੈ ਰਹੇ ਨੇ, ਹਨਾ, ਇੱਦਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਤੇ ਜਿਹੜੀ ਸੰਦੀਪ ਉਹ ਕਾਫੀ ਦਿਨਾਂ ਤੋਂ ਆਪਣੇ ਪੇਕੇ ਘਰ ਆ। ਤੇ ਪਹਿਲਾਂ ਕੀ ਹੁੰਦਾ ਸੀ, ਲੋਕਾਂ ਦੇ ਕਮੈਂਟ ਇਹ ਆ ਰਹੇ ਸੀ ਕਿ ਪਹਿਲਾਂ ਜਦੋਂ ਵੀ ਉਹ ਆਪਣੇ ਪੇਕੇ ਘਰ ਗਈ ਹੁੰਦੀ ਸੀ ਤਾਂ ਜਿਹੜਾ ਦੀਪ ਉਹ ਕਹਿ ਰਿਹਾ ਸੀ ਕਿ ਮੇਰੀ ਆਪਣੀ ਬੇਟੀ ਦੇ ਨਾਲ ਜਾਂ ਸੰਦੀਪ ਦੇ ਨਾਲ, ਹਨਾ, ਗੱਲਬਾਤ ਹੋ ਰਹੀ ਹੈਗੀ। ਤਾਂ ਜਦੋਂ ਪਹਿਲਾਂ ਗੱਲ ਕਰਦੇ ਹੁੰਦੇ ਸੀ ਤਾਂ ਉਹ ਵੀਡੀਓ ਕਾਲ ਤੇ ਤਾਂ ਉਹ ਉਹ ਚੀਜ਼ ਵੀ ਰਿਕਾਰਡ ਕਰਦੇ ਸੀਗੇ, ਉਹ ਬਲੌਗ ਦੇ ਵਿੱਚ ਵੀਡੀਓ ਕਾਲ ਵੀ ਜ਼ਰੂਰ ਦਿਖਾਉਂਦੇ ਸੀ। ਪਰ ਹੁਣ ਐਦਾਂ ਦਾ ਕੁਛ ਨਹੀਂ ਹੈਗਾ। ਜਾਣਬੁੱਝ ਕੇ ਇੱਦਾਂ ਕਰ ਰਹੇ ਨੇ ਜਾਂ ਫਿਰ ਉਹਨਾਂ ਦੇ ਵਿੱਚ ਕੁਛ ਹੋਇਆ, ਹਨਾ, ਉਹ ਆਪਾਂ ਕੁਛ ਨਹੀਂ ਕਹਿ ਸਕਦੇ, ਜਾਂ ਫਿਰ ਉਹ ਹੋ ਸਕਦਾ ਕਿ ਉਹ ਫੇਮ ਲੈਣ ਦੇ ਲਈ ਕੁਛ ਕਰ ਰਹੇ ਨੇ, ਹਨਾ। ਤੇ ਕਹਿੰਦੇ ਹੁੰਦੇ ਨੇ ਵੀ ਜਦੋਂ, ਹਨਾ, ਬਲੌਗਰ ਦੇ ਬਲੌਗਰਸ ਨੇ ਜਿਹੜੇ ਉਹਨਾਂ ਦੇ ਵਿਊਜ਼ ਘੱਟ ਜਾਂਦੇ ਨੇ ਤਾਂ ਫਿਰ ਉਹ ਇੱਦਾਂ ਦਾ ਕੁਛ ਨਾ ਕੁਛ ਕਰਦੇ ਨੇ ਵੀ, ਹਨਾ, ਫੇਮਸ ਹੋਣ ਦੇ ਲਈ। ਤੇ ਸੰਦੀਪ ਨੇ ਆਪਣਾ ਇੱਕ ਨਿਊ ਚੈਨਲ ਬਣਾਇਆ ਜਿਹੜੀ ਜਿਹਦੇ ਵਿੱਚ ਦੋ ਤਿੰਨ ਵੀਡੀਓਜ਼ ਹੀ ਹਜੇ ਪਾਈਆਂ ਨੇਗੀਆਂ ਉਹਨਾਂ ਨੇ, ਸ਼ਾਇਦ ਦੋ ਦਿਨ ਪਹਿਲਾਂ ਹੀ ਬਣਾਇਆ ਹੋਣਾ, ਹਨਾ। ਤੇ ਉਹਦੇ ਵਿੱਚ ਉਹਨਾਂ ਨੇ ਸਪੈਸ਼ਲ ਲਿਖਿਆ ਸੀਗਾ ਕਿ ਵੀ ਮੇਰਾ ਤੇ ਹਰਗੁਣ ਦਾ ਫਸਟ ਬਲੌਗ। ਤੇ ਉਹ ਬਲੌਗ ਵੀ ਉਹਨਾਂ ਦਾ ਬਹੁਤ ਵਧੀਆ ਚੱਲਿਆ, ਕਿਉਂਕਿ ਜਦੋਂ ਇੱਦਾਂ ਦਾ ਕੁਛ ਦੇਖਣ ਨੂੰ ਮਿਲਦਾ ਤਾਂ ਲੋਕ, ਹਨਾ, ਉੱਧਰ ਹੀ ਅਟਰੈਕਟ ਹੋ ਜਾਂਦੇ ਨੇ ਵੀ ਸ਼ਾਇਦ ਉਹਨੇ ਆਪਣਾ ਅਲੱਗ ਤੋਂ ਚੈਨਲ ਬਣਾ ਲਿਆ, ਹਨਾ, ਵੀ ਉਹ ਸੱਚੀ ਮੁੱਚੀ ਅਲੱਗ ਹੋ ਗਏ ਨੇ। ਤੇ ਹੋ ਸਕਦਾ, ਹਨਾ, ਉਹਨਾਂ ਨੇ ਇਹ ਚੀਜ਼ ਸੋਚੀ ਹੋਵੇ ਕਿ ਇਸ ਇਹ ਇੱਦਾਂ ਦਾ ਕੰਮ ਕਰਨ ਨਾਲ, ਹਨਾ, ਵੀ ਸਾਡਾ ਇੱਕ ਹੋਰ ਚੈਨਲ ਚੱਲ ਪਊਗਾ। ਤੇ ਉਹਦਾ ਚੈਨਲ ਆ ਜਿਹੜਾ ਉਹ ਉਹਦੇ 'ਤੇ ਵਿਊ ਵੀ ਵਧੀਆ ਆਏ ਨੇ, ਹਨਾ, ਤੇ ਮੰਨ ਲਓ ਵੀ ਉਹ ਮੋਨੇਟਾਈਜ਼ ਹੋ ਹੀ ਗਿਆ ਹੋਣਾ, ਹਨਾ। ਇੱਕ ਵੀਡੀਓ ਹੀ ਉਹਨਾਂ ਦਾ ਜਿਹੜੀਆਂ ਸਾਰੀਆਂ ਫੋਰਮੈਲਿਟੀਜ਼ ਹੁੰਦੀਆਂ ਨੇ ਉਹ ਸਾਰਾ ਕੰਪਲੀਟ ਕਰ ਗਈਆਂ। ਤੇ ਹੋ ਸਕਦਾ ਵੀ ਉਹਨਾਂ ਨੇ ਤਾਂ ਹੀ ਕੀਤਾ ਹੋਵੇ, ਹਨਾ, ਜਿੱਦਾਂ ਕਿ ਪਹਿਲਾਂ ਮੈਕੂ ਢਿੱਲੋਂ ਦਾ ਚੱਲ ਰਿਹਾ ਸੀਗਾ ਇੱਦਾਂ ਦਾ ਵੀ ਉਹ ਆਪਸ ਦੇ ਵਿੱਚ ਤਲਾਕ ਲੈ ਰਹੇ ਨੇ, ਹਨਾ। ਤੇ ਉਹ ਜਿਹੜਾ ਕਿ ਪਹਿਲਾਂ ਉਹਨਾਂ ਦਾ ਚੈਨਲ ਸੀਗਾ ਮੈਕੂ ਢਿੱਲੋਂ ਦੇ ਨਾਮ 'ਤੇ, ਤੇ ਹੁਣ ਉਹਨਾਂ ਨੇ ਵੀ ਇੱਕ ਨਿਊ ਚੈਨਲ ਬਣਾ ਲਿਆ, ਅਨਮੋਲ ਨੇ ਅਲੱਗ ਚੈਨਲ ਬਣਾਇਆ। ਤੇ ਇੱਦਾਂ ਹੀ ਇਹਨਾਂ ਦਾ ਚੱਲ ਰਿਹਾ ਹੈਗਾ। ਹੁਣ ਇਹਨਾਂ ਦੇ ਵਿੱਚ ਕੁਛ ਹੋਇਆ ਨਹੀਂ ਹੋਇਆ ਉਹ ਤਾਂ ਇਹਨਾਂ ਨੂੰ ਪਤਾ, ਹਨਾ। ਸੰਦੀਪ ਨੇ ਮੈਸੇਜ ਦਿੱਤਾ ਸੀਗਾ ਆਪਣੇ ਬਲੌਗ ਦੇ ਵਿੱਚ ਕਿ ਉਹਨਾਂ ਦੇ ਵਿੱਚ ਕੀ ਹੋਇਆ, ਹਨਾ, ਉਹਦੀ ਲਾਈਫ ਦੇ ਵਿੱਚ ਕੀ ਚੱਲ ਰਿਹਾ ਹੈਗਾ, ਉਹ ਦੱਸੂਗੀ ਜ਼ਰੂਰ, ਬਟ ਹਜੇ ਨਹੀਂ ਦੱਸਦੀ, ਕਿਉਂਕਿ ਹਜੇ ਨਹੀਂ ਦੱਸਣਾ ਚਾਹੁੰਦੇ, ਕਿਉਂਕਿ ਲੋਕ ਦੇਖਦੇ ਨੇ, ਹਨਾ। ਲੋਕਾਂ ਨੂੰ ਇਹ ਹੁੰਦਾ ਕਿ ਹਰੇਕ ਵੀਡੀਓ ਜਦੋਂ ਵੀ ਉਹਨਾਂ ਦੀ ਕੋਈ ਵੀਡੀਓ ਪਾਉਂਦੀ ਹੈ ਪੈਂਦੀ ਹੈਗੀ ਤਾਂ ਲੋਕਾਂ ਨੂੰ ਇਹ ਹੁੰਦਾ ਕਿ ਸ਼ਾਇਦ ਇਹਦੇ ਵਿੱਚ ਵੀ ਕੁਛ ਦੱਸਿਆ ਹੋਵੇ, ਇਹਦੇ ਵਿੱਚ ਵੀ ਕੁਛ ਦੱਸਿਆ ਹੋਵੇ, ਹਨਾ। ਤੇ ਆਪਾਂ ਦੇਖਦੇ ਹਾਂ, ਜਿਹੜੇ ਵੀ ਉਹਨਾਂ ਨੂੰ ਫੋਲੋ ਕਰਦੇ ਨੇ ਉਹ ਸਾਰੇ ਉਹਨਾਂ ਨੂੰ ਦੇਖਦੇ ਨੇ ਕਿ ਚਲੋ ਉਹਨਾਂ ਦੀ ਲਾਈਫ ਦੇ ਵਿੱਚ ਕੀ ਹੋਇਆ, ਹਨਾ, ਆਪਾਂ ਜ਼ਰੂਰ ਦੇਖੀਏ।
ਤਾਂ ਚਲੋ ਜੇ ਕੁਛ ਹੋਇਆ ਵੀ ਹੈ ਹਨਾ, ਤਾਂ ਉਹ ਚੀਜ਼ਾਂ ਉਹਨਾਂ ਨੂੰ ਬੈਠ ਕੇ ਸੁਲਝਾ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਛੋਟੀ ਬੱਚੀ ਹੈ ਹਨਾ, ਤੇ ਇੱਦਾਂ ਪੇਰੈਂਟਸ ਤੋਂ ਬਿਨਾਂ, ਚਾਹੇ ਉਹ ਮਾਂ ਬਾਪ ਹਨਾ, ਦੋਨਾਂ ਤੋਂ ਦੋਨਾਂ ਦਾ ਪਿਆਰ ਹੀ ਬੱਚਿਆਂ ਲਈ ਜ਼ਰੂਰੀ ਹੁੰਦਾ ਗਾ। ਤੇ ਬੱਚੇ ਹੋਣ ਤੋਂ ਬਾਅਦ ਹਨਾ ਇੱਦਾਂ ਤਲਾਕ ਹੋਣਾ ਉਹ ਵੀ ਸਹੀ ਨਹੀਂ ਹੁੰਦਾ, ਕਿਉਂਕਿ ਉਹ ਚੀਜ਼ ਦਾ ਬੱਚਿਆਂ ਦੇ ਉੱਤੇ ਬਹੁਤ ਇਫੈਕਟ ਪੈਂਦਾ ਗਾ ਜੇ ਉਹਨਾਂ ਦੇ ਵਿੱਚ ਇਹੋ ਜਿਹਾ ਕੁਛ ਹੋਇਆ ਵੀ ਆ। ਬਟ ਉਹਨਾਂ ਦਾ ਬ੍ਰਦਰ ਆ ਜਿਹੜਾ, ਉਹਨੇ ਇੱਕ ਵੀਡੀਓ ਪਾਈ ਸੀਗੀ, ਉਹ ਕਹਿ ਰਿਹਾ ਸੀ ਕਿ ਨਹੀਂ ਹਨਾ, ਵੀ ਇੱਦਾਂ ਦਾ ਕੁਛ ਨਹੀਂ ਹੈਗਾ, ਵੀ ਲੋਕ ਬਸ ਇੱਕ ਵੀ ਬਣਾ ਰਹੇ ਨੇ ਹਨਾ, ਵੀ ਵੀਡੀਓਜ਼ ਨੂੰ ਦੇਖ ਕੇ ਵੀ ਉਹ ਆਪਣੇ ਪੇਕੇ ਘਰ ਰਹਿ ਰਹੀ ਹੈ। ਚਲੋ ਕੁੜੀਆਂ ਨੂੰ ਹਨਾ ਆਪਣੇ ਪੇਕੇ ਘਰ ਵੀ ਜਾਣਾ ਪੈਂਦਾ, ਜਾਣਾ ਚਾਹੀਦਾ ਵੀ ਆ, ਕਿਉਂਕਿ ਉਹਨਾਂ ਦਾ ਆਪਣਾ ਘਰ ਹੁੰਦਾ ਗਾ ਤੇ ਲੜਾਈ ਝਗੜੇ ਘਰਾਂ ਦੇ ਵਿੱਚ ਹੁੰਦੇ ਰਹਿੰਦੇ ਨੇ। ਤੇ ਜੇ ਕੋਈ ਆਪਣੇ ਪੇਕੇ ਘਰ ਗਿਆ, ਦੋ ਚਾਰ ਦਿਨ ਰਹਿ ਰਿਹਾ, ਤਾਂ ਉਹ ਆਪਾਂ ਨੂੰ ਇੱਦਾਂ ਵੀ ਨਹੀਂ ਗੱਲ ਹਨਾ ਚੱਕਣੀ ਚਾਹੀਦੀ ਵੀ ਉਹ ਅਲੱਗ ਰਹਿ ਰਹੇ ਨੇ। ਹੋ ਸਕਦਾ ਹਨਾ ਅਗਲਾ ਆਪਣੇ ਪੇਕੇ ਘਰ ਗਿਆ ਹੋਵੇ, ਮਿਲਣ ਗਈ ਹੋਵੇ, ਕਿਉਂਕਿ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ ਹਨਾ, ਸਾਰੇ ਸਾਰੀਆਂ ਭੈਣਾਂ ਆਪਣੇ ਪੇਕੇ ਘਰ ਆਈਆਂ ਹੁੰਦੀਆਂ ਨੇ, ਤਾਂ ਇੱਦਾਂ ਹੋ ਸਕਦਾ ਵੀ ਉਹ ਆਪਣੇ ਪੇਕੇ ਘਰ ਸਿਰਫ ਵੀ ਛੁੱਟੀਆਂ ਕੱਟਣ ਲਈ ਗਈ ਹੋਵੇ ਹਨਾ। ਤੇ ਆਪਾਂ ਇਹ ਚੀਜ਼ ਤੋਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਉਹਨਾਂ ਦੇ ਵਿੱਚ ਸੱਚਮੁੱਚ ਕੁਛ ਹੋ ਰਿਹਾ, ਜਿੰਨਾ ਟਾਈਮ ਉਹ ਨਹੀਂ ਕਹਿ ਰਹੇ, ਆਪ ਆਪ ਨਹੀਂ ਦੱਸਦੇ ਉਹ ਜਿੰਨਾ ਟਾਈਮ ਕਿ ਸਾਡੇ 'ਚ ਕੀ ਹੋਇਆ। ਹੁਣ ਉਹ ਆਪ ਕਦੋਂ ਦੱਸਣਗੇ ਤਾਂ ਉਹਨਾਂ ਨੂੰ ਪਤਾ ਹਨਾ। ਦੀਪ ਨੇ ਕਿਹਾ ਸੀਗਾ ਕਿ ਸਾਡੇ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ, ਪਰ ਜਦੋਂ ਸੰਦੀਪ ਵੀਡੀਓਜ਼ ਪਾਉਂਦੀ ਹੈ ਤਾਂ ਉਹ ਕਹਿੰਦੀ ਹੈ ਕਿ ਵੀ ਮੇਰੀ ਲਾਈਫ ਦੇ ਵਿੱਚ ਕੀ ਚੱਲ ਰਿਹਾ ਹੈਗਾ, ਕੀ ਹੋ ਰਿਹਾ ਹੈਗਾ ਹਨਾ, ਇਹਦੇ ਬਾਰੇ ਮੈਂ ਤੁਹਾਨੂੰ ਦੱਸੂਗੀ ਜ਼ਰੂਰ, ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਤਾਂ ਉਹ ਚੀਜ਼ਾਂ ਤੋਂ ਵੀ ਲੱਗਦਾ ਹੁੰਦਾ ਕਿ ਕੁਛ ਨਾ ਕੁਛ ਹੋਇਆ ਗਾ। ਤੇ ਚਲੋ ਬਈ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਤੇ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓ ਦੇ ਨਾਲ। Thank you.